ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੀਆਂ ਭੈਣਾਂ ਨੂੰ, ਸਾਰੇ ਭਰਾਵਾਂ ਨੂੰ ਜੀ। ਅੱਜ ਆਪਾਂ ਸਲਵਾਰ ਦੇ ਪੌਂਚੇ ਤੇ ਪੇਸਟਿੰਗ ਪੇਪਰ ਲਗਾ ਕੇ ਪੌਂਚਾ ਤਿਆਰ ਕਰ ਰਹੇ ਹਾਂ। ਇਹ ਦੇਖੋ ਜੀ, ਆਪਾਂ ਕਿਸ ਤਰ੍ਹਾਂ ਕਰ ਰਹੇ ਹਾਂ। ਆਪਾਂ ਨੇ ਇਹ ਛੱਤੀ ਇੰਚ ਤਿਆਰ ਰੱਖਣੀ ਹੈ ਸਲਵਾਰ। ਆਪਾਂ ਨੇ ਇਹ ਸਾਢੇ ਉਨਤਾਲੀ ਇੰਚ ਆਪਾਂ ਇਹਦੀ ਕਟਿੰਗ ਕਰੀ ਹੈ, ਬੈਲਟ ਲਗਾ ਕੇ ਪੂਰੀ ਆਪਾਂ ਨੇ ਸਾਢੇ ਉਨਤਾਲੀ ਇੰਚ ਤਿਆਰ ਕਰ ਲਈ। ਇਹ ਆਪਾਂ ਨੇ ਡੇਢ ਇੰਚ ਦੀ ਆਪਾਂ ਨੇ ਪੇਸਟਿੰਗ ਕੱਟ ਲਈ ਆ। ਡੇਢ ਇੰਚ ਦੀ ਪੇਸਟਿੰਗ ਲੈ ਕੇ ਤੁਸੀਂ ਇਸ ਤਰ੍ਹਾਂ ਪ੍ਰੈਸ ਦੇ ਨਾਲ ਇਹਨੂੰ ਅੱਧਾ ਇੰਚ ਨੀਚੇ ਛੱਡ ਕੇ, ਇਹ ਪਾਕਿਸਤਾਨੀ ਸਲਵਾਰ ਹੈ ਜੀ, ਵੈਲਵਟ ਦਾ ਇਹ ਸੂਟ ਆ। ਇਹ ਦੇਖੋ ਜੀ, ਆਪਾਂ ਨੇ ਇਸ ਤਰ੍ਹਾਂ ਪ੍ਰੈਸ ਨਾਲ ਇਹਨੂੰ ਚਿਪਕੇ ਲੈਣਾ, ਕੋਈ ਆਪਾਂ ਨੇ ਹੋਰ ਐਕਸਟਰਾ ਕੱਪੜਾ ਨਹੀਂ ਲਾਉਣਾ। ਇਹਦੇ ਨਾਲ ਹੀ ਆਪਾਂ ਨੇ ਇਸ ਤਰ੍ਹਾਂ ਲਗਾ ਕੇ ਤੁਸੀਂ ਇਹ ਤੇ ਚੰਗੀ ਤਰ੍ਹਾਂ ਪ੍ਰੈਸ ਕਰ ਲੈਣੀ ਆ। ਆਪਾਂ ਗਲੂ ਲਗਾ ਕੇ ਥੋੜੀ ਜਿਹੀ ਇਹਦੇ ਤੇ ਇਹਨੂੰ ਆਪਾਂ ਨੇ ਇਸ ਤਰ੍ਹਾਂ ਫੋਲਡ ਕਰ ਲੈਣਾ। ਫਿਰ ਆਪਾਂ ਨੇ ਇੱਕ ਵਾਰੀ ਫੇਰ ਇਹਨੂੰ ਇਸ ਤਰ੍ਹਾਂ ਫੋਲਡ ਕਰਨਾ ਜੀ। ਇਹਦੇ ਤੇ ਆਪਾਂ ਇੱਕੋ ਹੀ ਸੀਨ ਲਗਾਵਾਂਗੇ। ਇਹ ਸੈਂਤੀ ਇੰਚ ਤਿਆਰ ਰਹਿ ਗਈ ਜੀ। ਦੂਸਰਾ ਪੌਂਚਾ ਵੀ ਆਪਾਂ ਨੇ ਇਸ ਤਰ੍ਹਾਂ ਹੀ ਰੈਡੀ ਕਰਨਾ ਜੀ। ਇਹ ਵੀ ਆਪਾਂ ਨੇ ਇਸ ਤਰ੍ਹਾਂ ਇਹ ਤੇ ਗਲੂ ਲਗਾ ਲੈਣੀ ਆ। ਹੁਣ ਜਿਹਨੂੰ ਆਪਾਂ ਨੇ ਇਸ ਤਰ੍ਹਾਂ ਫੋਲਡ ਕਰਕੇ ਇਹਦੇ ਤੇ ਸੀਨ ਲਗਾ ਦੇਣੀ ਹੈ। ਦੇਖੋ, ਇਹ ਦੇਖੋ ਜੀ, ਇੱਕ ਪੌਂਚਾ ਮੈਂ ਇਸ ਤਰ੍ਹਾਂ ਰੈਡੀ ਕਰਿਆ, ਇਹ ਵੀ ਆਪਾਂ ਨੇ ਇਸ ਤਰ੍ਹਾਂ ਹੀ ਰੈਡੀ ਕਰਨਾ ਜੀ। ਉੱਪਰ ਆਪਾਂ ਇਹਦੇ ਲੈਸ ਧਰਨੀ ਹੈ।
ਹੁਣ ਆਪਾਂ ਜਿਹੜੀ ਇਹ ਲੈਸ ਲਗਾ ਰਹੇ ਹਾਂ ਜੀ, ਇਹ ਆਪਾਂ ਉਲਟੀ ਕਰਕੇ ਰੱਖਣੀ ਹੈ ਜੀ ਲੈਸ। ਆਪਾਂ ਨੇ ਇਸ ਤਰ੍ਹਾਂ ਉਲਟੀ ਕਰਕੇ ਇਹ ਲੈਸ ਰੱਖਣੀ ਹੈ ਜੀ। ਜਿਹੜੀ ਆਪਾਂ ਸੀਨ ਲਗਾਈ ਆ ਉਹਦੇ ਨਾਲੋਂ ਅੱਧਾ ਇੰਚ ਦੂਰ ਰੱਖ ਕੇ ਆਪਾਂ ਨੇ ਇਹ ਲਗਾਉਣੀ ਆ। ਹੁਣ ਆਪਾਂ ਇਸੇ ਨੂੰ ਇਸ ਤਰ੍ਹਾਂ ਨੀਚੇ ਨੂੰ ਕਰ ਲੈਣਾ, ਇਸ ਤਰ੍ਹਾਂ। ਹੁਣ ਆਪਾਂ ਇਹਦੇ ਉੱਤੇ ਇੱਕ ਦੱਬਵੀਂ ਸੀਨ ਲਗਾ ਦਾਂਗੇ। ਇਹ ਦੇਖੋ ਜੀ, ਆਪਣਾ ਇਸ ਤਰ੍ਹਾਂ ਪੌਂਚਾ ਬਣ ਕੇ ਰੈਡੀ ਹੋ ਗਿਆ। ਪੇਸਟਿੰਗ ਪੇਪਰ ਤੇ ਆਪਾਂ ਨੇ ਤਿਆਰ ਕਰਿਆ ਜੀ। ਇਹ ਦੇਖੋ ਜੀ, ਇਸ ਤਰ੍ਹਾਂ ਆਪਾਂ ਨੇ ਦੋਨੇ ਪੌਂਚੇ ਰੈਡੀ ਕਰ ਲਏ। ਉੱਪਰ ਆਪਾਂ ਨੇ ਇਲਾਸਟਿਕ ਪਾਈ ਹੈ ਜੀ ਇਹ ਸਲਵਾਰ ਤੇ, ਨੀਚੇ ਆਪਾਂ ਨੇ ਪੇਸਟਿੰਗ ਪੇਪਰ ਪਾਈ ਹੈ।